Tarn Taran police ਨੇ ਲੋਕਾਂ ਨੂੰ ਫੋਨ ਕਰਕੇ ਫਿਰੌਤੀਆਂ ਮੰਗਣ ਵਾਲੇ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ। ਫੜੇ ਗਏ ਦੋਸ਼ੀ ਵਿਦੇਸ਼ੀ ਨੰਬਰਾਂ ਤੋਂ ਫੋਨ ਕਰਕੇ ਵਪਾਰੀਆਂ ਦੇ ਕੋਲੋਂ ਫਿਰੌਤੀ ਦੀ ਮੰਗ ਕਰਦੇ ਸਨ। ਤਰਨਤਾਰਨ ਦੇ ਵਿੱਚ ਇਹ ਵਪਾਰੀਆਂ ਦੇ ਨੰਬਰ ਇਕੱਠੇ ਕਰਦੇ ਸੀ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਫੋਨ ਕਰਕੇ ਫਿਰੌਤੀਆਂ ਮੰਗਦੇ ਸੀ ਅਤੇ ਫਿਰੌਤੀ ਨਾ ਦੇਣ ਦੇ ਉੱਪਰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਸੀ। ਐਸਐਸਪੀ ਗੌਰਵ ਤੂਰਾ ਨੇ ਦੱਸਿਆ ਹੈ ਕਿ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ ਮੋਬਾਈਲ ਫੋਨ ਅਤੇ ਵਿਦੇਸ਼ੀ ਨੰਬਰਾਂ ਤੋਂ ਜਿਨ੍ਹਾਂ ਤੋਂ ਧਮਕੀਆਂ ਦਿੰਦੇ ਸੀ, ਉਹ ਵੀ ਬਰਾਮਦ ਕੀਤੇ ਗਏ ਨੇ।
ਜਿਹੜੇ ਕੰਪਲੇਨੈਂਟ ਹੈਗੇ ਆ, ਉਹਨਾਂ ਨੂੰ ਇੱਕ ਐਕਸਟੋਰਸ਼ਨ ਕਾਲ ਆਈ ਸੀ ਇੱਕ ਵਰਚੁਅਲ ਨੰਬਰ ਤੋਂ, ਜਿਹਦੇ ਵਿੱਚ ਕਾਲਰ ਨੇ ਉਹਨਾਂ ਤੋਂ 10 ਲੱਖ ਰੁਪਏ ਦੀ ਜਿਹੜੀ ਫਿਰੌਤੀ ਮੰਗੀ ਸੀਗੀ। ਇਮੀਡੀਏਟਲੀ ਇੱਥੇ ਕਾਰਵਾਈ ਕਰਦੇ ਹੋਏ tarn taran police ਨੇ ਪਰਚਾ ਦਰਜ ਕੀਤਾ ਹੈਗਾ। ਵਰਚੁਅਲ ਨੰਬਰ ਦੀ ਜਿਹੜੀ ਡੂੰਘਾਈ ਨਾਲ ਜਿਹੜੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਤੇ ਹਿਊਮਨ ਇੰਟੈਲੀਜੈਂਸ ਨਾਲ ਕਾਫੀ ਡੂੰਘਾਈ 'ਚ ਤਫਤੀਸ਼ ਕੀਤੀ ਗਈ ਹੈ। ਜ਼ੀਰੋ ਡਾਊਨ ਕਰਕੇ ਜਿਹੜਾ ਅਸਲ ਦੋਸ਼ੀ ਅਸੀਂ ਟਰੇਸ ਕਰ ਲਏ ਹੈਗੇ ਆ। ਜਿਹੜਾ ਮੇਨ ਦੋਸ਼ੀ ਹੈਗਾ ਹੈ, ਦੋ ਦੋਸ਼ੀ ਹੈਗੇ ਆ। ਪਹਿਲਾ ਦੋਸ਼ੀ ਹੈਗਾ ਬਿੱਲੂ ਪੁੱਤਰ ਬਲਦੇਵ ਸਿੰਘ, ਸੱਚਖੰਡ ਰੋਡ ਤਰਨਤਾਰਨ ਦਾ ਰਹਿਣ ਵਾਲਾ ਹੈਗਾ ਹੈ। ਤੇ ਦੂਜਾ ਜਿਹੜਾ ਦੋਸ਼ੀ ਹੈਗਾ ਉਹ ਜੂਬੇਨਾਈਲ ਹੈਗਾ, child in conflict with law। ਤੇ ਦੋਵੇਂ ਜਿਹੜੇ ਅਸੀਂ ਐਪਰੀਹੈਂਡ ਵੀ ਕਰ ਲਏ ਹੈਗੇ ਆ। ਇਹਨਾਂ ਕੋਲੋਂ ਜਿਹੜਾ ਮਲਟੀਪਲ ਫੋਨਸ, ਜਿਹੜੇ ਤਿੰਨ ਫੋਨਸ ਰਿਕਵਰ ਹੋਏ ਹੈ, ਇਹਦੇ ਵਿੱਚ ਇਹ ਜਿਹੜਾ ਰੈਗੂਲਰ ਨੰਬਰ ਵੀ ਯੂਜ਼ ਕਰਦੇ ਸੀ ਤੇ ਵਰਚੁਅਲ ਨੰਬਰਸ ਵੀ ਯੂਜ਼ ਕਰਦੇ ਸੀਗੇ। ਤੇ ਉਹ ਸਾਰੀ ਜਿਹੜੀ ਡਿਟੇਲ ਹੈਗੀ ਹੈ, ਜਿਹੜੇ ਫੋਨ ਤੋਂ ਕਾਲ ਹੋਈ ਹੈ, ਸਾਰਾ ਜਿਹੜਾ ਰਿਕਵਰ ਹੋਇਆ ਹੈਗਾ। ਜਿਹੜਾ ਬਿੱਲੂ ਹੈਗਾ ਉਹ ਇੱਕ ਨਾਈ ਦਾ ਕੰਮ ਕਰਦਾ ਸੀਗਾ, ਤਾਂ ਜਿਹੜਾ ਜੂਵੀਨਾਈਲ ਹੈਗਾ ਹੈ, ਉਹ ਇੱਕ ਮੋਬਾਈਲ ਸ਼ਾਪ ਤੇ ਕੰਮ ਕਰਦਾ ਸੀਗਾ। ਸਾਨੂੰ ਤਫਤੀਸ਼ ਦੇ ਦੌਰਾਨ ਦੋ ਵਰਚੁਅਲ ਨੰਬਰ ਮਿਲੇ ਹੈ ਜਿਨ੍ਹਾਂ ਤੋਂ ਇਹਨਾਂ ਨੇ ਹੋ ਸਕਦਾ ਹੈ ਕਾਲਾਂ ਕੀਤੀਆਂ ਹੋਣ। ਇੱਕ ਨੰਬਰ ਹੈ 90415 63026, ਇੱਕ ਇਹ ਵਰਚੁਅਲ ਨੰਬਰ ਸੀਗਾ। ਦੂਜਾ ਨੰਬਰ ਹੈ +60109074 649। ਇਹ ਦੋ ਵਰਚੁਅਲ ਨੰਬਰਸ ਹੈਗੇ ਆ। ਮੈਂ ਸਾਰੇ ਤਰਨਤਾਰਨ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਜੇ ਤੁਹਾਨੂੰ ਇਸ ਨੰਬਰ ਤੋਂ ਕਦੇ ਵੀ ਕਿਸੇ ਨੂੰ ਕਾਲ ਆਈ ਹੈਗੀ ਹੈ, ਕਾਈਂਡਲੀ ਤੁਸੀਂ ਆਪਣੇ ਨੀਅਰੈਸਟ ਜਿਹੜੇ ਪੁਲਿਸ ਸਟੇਸ਼ਨ ਹੈ ਉਹਨਾਂ ਨੂੰ ਅਪਰੋਚ ਕਰੋ। ਉਹਦੀ ਵੀ ਅਸੀਂ ਡੂੰਘਾਈ ਨਾਲ ਜਿਹੜੀ ਤਫਤੀਸ਼ ਕਰਾਂਗੇ ਤੇ ਜਿਹੜੇ ਦੋਸ਼ੀ ਹੈਗੇ ਆ ਉਹਨੂੰ ਅਸੀਂ ਸਜ਼ਾ ਕਰਾਵਾਂਗੇ।
ਸਰ, ਇਹਨਾਂ ਨੇ ਕਿਸੇ ਗੈਂਗਸਟਰ ਕੋਲ ਨਾ ਕੋਈ ਹੈਗਾ ਕੋਈ?
ਕੋਈ ਗਰੁੱਪ ਬਣਾਇਆ ਸੀ ਉਹ?
ਬਿਲਕੁਲ, ਇਹਦੇ ਤੋਂ ਅਸੀਂ ਜਿਹੜਾ ਨਾਂ ਨਹੀਂ ਕਰ ਸਕਦੇ ਹੈਗੇ ਕਿਉਂਕਿ ਹਜੇ ਤਫਤੀਸ਼ ਬੜੀ ਹੀ ਇਨੀਸ਼ੀਅਲ ਸਟੇਜ ਤੇ ਹੈਗੀ ਹੈ। ਡਿਟੇਲ 'ਚ ਇਹਨਾਂ ਦਾ ਮੋਬਾਈਲ ਫੋਰੈਂਸਿਕਸ ਕਰਾਇਆ ਜਾਊਗਾ, ਡਿਟੇਲ 'ਚ ਪੁੱਛਗਿੱਛ ਕੀਤੀ ਜਾਊਗੀ, ਉਹਦੇ ਬਾਅਦ ਅਸੀਂ ਤੁਹਾਨੂੰ ਡਿਟੇਲ 'ਚ ਦੱਸਾਂਗੇ। ਚ ਨਹੀਂ ਹੈ ਕੋਈ ਮੁਕੱਦਮਾ ਜਿਹੜਾ ਦਰਜ।